ਬਾਬਾ ਗੁੱਗਾ ਜਾਹਰ ਪੀਰ ਜੀ ਸ਼ਕੰਡੀ ਪਿੰਡ ਢੱਕ ਮਜਾਰੇ ਦਾ ਸਾਲਾਨਾ ਛਿੰਝ ਮੇਲਾ ਕਰਵਾਇਆ ਗਿਆ। ਸਭ ਤੋਂ ਪਹਿਲਾਂ ਪੰਜਾਬ ਦੀਆਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਧੰਨ ਧੰਨ ਗੁੱਗਾ ਜਾਹਰ ਪੀਰ ਜੀ ਦਾ ਮੇਲਾ, ਸਮੂਹ ਨਗਰ ਵਾਸੀ, NRI ਵੀਰ, ਭਗਤ ਮੰਡਲੀ, ਸਾਰੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਗੁੱਗਾ ਜਾਹਰ ਪੀਰ ਦਾ ਮੇਲਾ ਹੋ ਰਿਹਾ ਹੈ ਔਰ ਸਵੇਰ ਤੋਂ ਮੇਲਾ ਚੱਲ ਰਿਹਾ। ਪਹਿਲਾਂ ਲੰਗੋਰੀਆਂ ਵਾਲੇ ਲੱਗੇ ਸੀ, ਉਸ ਤੋਂ ਬਾਅਦ ਦੁਕਾਨਾਂ ਜੋੜੀ ਸ਼ਰਾਬ ਸ਼ਰੀਫ ਸਰਦਾਰ ਜੀ ਲੱਗੇ ਸੀ।
ਜਿਨ੍ਹਾਂ ਨੇ
ਹੁਣ ਛਿੰਝ ਪੈ ਰਹੀ ਹੈ ਬਾਬਾ ਜੀ ਦੀ। ਸੋ ਸਾਰੇ ਹੀ ਨਗਰ ਵਾਸੀ ਸਮੂਹ ਸੰਗਤਾਂ ਦੇ ਰਲ ਮਿਲ ਕੇ ਸਹਿਯੋਗ ਨਾਲ ਆਏ ਨੌਜਵਾਨ ਵੀਰ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਛਿੰਝ ਮੇਲਾ ਹੋ ਰਿਹਾ ਹੈ।
ਮੋਟਰਸਾਈਕਲ ਮਿਲੇ ਆ। ਕਰਮਵੀਰ ਸਾਹਿਬ, ਚੱਕਿਓ ਮਾਈਕ ਤੇ।
ਸਭ ਤੇ ਮਾਲਕ ਰਹਿਮਤਾਂ ਕਰੇ, ਹਰ ਸਾਲ ਮੇਲੇ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਅਸੀਂ ਸਭ ਦਾ ਧੰਨਵਾਦ ਕਰ ਰਹੇ ਹਾਂ। ਜੋ ਵੀ NRI ਵੀਰ ਹੈ, ਸਭ ਦੇ ਸਹਿਯੋਗ ਨਾਲ ਇਹ ਮੇਲਾ ਹੋ ਰਿਹਾ ਹੈ। ਜਿਨ੍ਹਾਂ ਨੇ ਜਿੰਨੀ ਵੀ ਕਿਸੇ ਨੇ ਸੇਵਾ ਵੱਧ ਚੜ੍ਹ ਕੇ ਹਿੱਸਾ
ਜਿਹੜੇ ਛੋਟੇ ਬੱਚਿਆਂ ਦਾ ਨਾਮ ਨਾ ਦੇਖਿਆ ਜਾਂਦਾ,
ਮਾਲਕ ਉਹਨਾਂ ਦੀ ਸੇਵਾ ਨੂੰ ਕਰੇ, ਉਹ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ। ਜੋ ਵੀ ਛਿੰਝ ਮੇਲਾ ਹਰ ਸਾਲ ਹੋ ਰਿਹਾ ਹੈ, ਉਹਨਾਂ ਦੇ ਨਾਲ ਨਾਲ ਸਭ ਜੋ ਕਿ ਬੱਚਿਆਂ ਨੂੰ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਬਹੁਤ ਹੀ ਵਧੀਆ ਸੁਝਾਅ ਮਿਲ ਰਿਹਾ ਹੈ, ਤਾਂ ਕਿ ਜੋ ਅੱਗੇ ਮੇਲਾ ਆਊਗਾ, ਅੱਗੇ ਤੋਂ ਅੱਗੇ ਮਾਲਕ ਵਾਧਾ ਕਰੇ।
ਤੇ ਸਾਡੇ ਸਟੇਟ
ਤੇ ਸੋ ਸਮੂਹ ਭਗਤ ਮੰਡਲੀ ਨਾਲ ਮਿਲ ਕੇ ਸੋ ਸਾਡੀ ਸਭ ਨੂੰ ਬੇਨਤੀ ਹੈ ਕਿ ਸਭ ਇਸ ਮੇਲੇ ਨੂੰ ਹੁੰਮ ਹੁਮਾ ਕੇ ਪਹੁੰਚਿਆ ਕਰਨ ਹਰ ਸਾਲ ਔਰ ਇਸ ਵਿੱਚ ਯੋਗਦਾਨ ਵੱਧ ਤੋਂ ਵੱਧ ਹਿੱਸਾ। ਇਹਦੇ ਮਤਲਬ ਸਾਨੂੰ ਇੱਕ ਤਾਂ ਸੰਗਤ ਦੇ ਬੈਠਣ ਦਾ ਪ੍ਰਬੰਧ ਆ ਔਰ ਪਾਣੀ ਦਾ ਪ੍ਰਬੰਧ, ਲੰਗਰ ਦਾ ਸਭ ਪ੍ਰਬੰਧ ਹੈ, ਔਰ ਪੱਖਿਆਂ ਦੀ ਸੇਵਾ ਜੋ ਚੱਲ ਰਹੀ ਹੈ ਔਰ ਹਰ ਇੱਕ ਜੋ ਵੀ ਬਾਹਰੋਂ ਸੰਗਤ ਦੂਰੋਂ ਦੂਰੋਂ ਆ ਰਹੀ ਹੈ, ਉਹਨਾਂ ਨੂੰ ਸਭ ਇੱਕ ਪ੍ਰਬੰਧ ਅਸੀਂ ਕੀਤੇ ਹੈ, ਜਿੰਨੀ ਵੀ ਸਾਡੇ ਕੋਲ ਵੱਧ ਤੋਂ ਵੱਧ ਸੇਵਾਦਾਰ ਪਟਕੇ ਦੀ ਕੁਸ਼ਤੀ ਆਪਣੇ ਪ੍ਰਿੰਸੀਪਲ ਫਗਵਾੜਾ ਤੇ ਧਰਮਿੰਦਰ ਕਾਲਜ ਦੇ ਵਿੱਚ ਹੋ ਰਹੀ ਹੈ, ਜੋ ਕਿ ਬੁਲਟ ਮੋਟਰਸਾਈਕਲ ਪਹਿਲਾ ਨਾਮ ਹੈ।
ਬਹੁਤ ਸਮੇਂ ਦਾ ਕੌਣ
ਕੀਤਾ ਜਾ ਰਿਹਾ।
ਪਹਿਲਾ ਨਾਮ ਬੁਲਟ ਮੋਟਰਸਾਈਕਲ ਹੈ ਪਟਕੇ ਦੀ ਕੁਸ਼ਤੀ ਤੇ, ਦੂਸਰਾ ਨਾਮ ਸਪਲੈਂਡਰ ਮੋਟਰਸਾਈਕਲ ਹੈ, ਤੀਸਰਾ ਨਾਮ ਸਪਲੈਂਡਰ ਮੋਟਰਸਾਈਕਲ।
ਉਹਨਾਂ ਦੇ ਵੱਲੋਂ ਬੁਲਟ ਮੋਟਰਸਾਈਕਲ ਸਵਰਗੀ
ਅੱਜ ਤੋਂ ਪਹਿਲਾਂ ਵੀ ਸਾਡੇ ਬਜ਼ੁਰਗ ਕਰਾ ਰਹੇ ਸੀਗੇ, ਉਹ ਪਹਿਲਾਂ ਥੋੜ੍ਹੀ ਹੀ ਕਰਾ ਰਹੇ ਸੀ ਔਰ ਹੁਣ ਅੱਜ ਜੋ ਛਿੰਝ ਮੇਲਾ ਹੋ ਰਿਹਾ, ਸਮੂਹ ਨਗਰ ਦੇ ਸਹਿਯੋਗ ਨਾਲ, NRI ਵੀਰ ਦੇ ਸਹਿਯੋਗ ਨਾਲ ਵੱਧ ਚੜ੍ਹ ਕੇ ਹੋ ਰਿਹਾ ਹੈ। ਔਰ ਅੱਗੇ ਨਾਲੋਂ ਛਿੰਝ ਹਰ ਸਾਲ ਦਿਨ ਦੀ ਦਿਨ ਮਹਾਰਾਜ ਦੀ ਕਿਰਪਾ ਨਾਲ, ਗੁੱਗਾ ਜਾਹਰ ਪੀਰ ਦੀ ਕਿਰਪਾ ਨਾਲ ਦਿਨ ਦੀ ਦਿਨ ਵੱਧਦੀ ਹੈ। ਉਹ ਸੰਗਤ ਦੇ ਵਿੱਚ ਛਿੰਝ ਮੇਲਾ ਹਰ ਸਾਲ ਬਹੁਤ ਉਤਸ਼ਾਹ ਹੁੰਦਾ ਹੈ, ਤਾਂ ਜੋ ਸਾਡੇ ਪਿੰਡ ਵਿੱਚ ਛਿੰਝ ਮੇਲਾ ਹੋਵੇ, ਅਸੀਂ ਵੱਧ ਚੜ੍ਹ ਕੇ ਸੇਵਾ ਕਰੀਏ ਔਰ ਇਸ ਛਿੰਝ ਮੇਲੇ ਨੂੰ ਹੋਰ ਅੱਗੇ ਵਧਾਈਏ। ਤੁਹਾਡੇ ਚੈਨਲ ਰਾਹੀਂ ਸਭ ਨੌਜਵਾਨ ਪੀੜ੍ਹੀ ਨੂੰ ਔਰ ਸਭ ਦੇਸ਼ਾਂ ਵਿਦੇਸ਼ਾਂ ਬੈਠੇ ਦਰਸ਼ਕਾਂ ਨੂੰ ਵੀ ਸੁਨੇਹਾ ਦੇ ਰਹੇ ਹਾਂ ਕਿ ਛਿੰਝ ਮੇਲੇ ਨੂੰ ਵੱਧ ਚੜ੍ਹ ਕੇ ਜਾਓ, ਨਸ਼ਿਆਂ ਤੋਂ ਦੂਰ ਰਹੋ।
ਉਹਨਾਂ ਦੇ ਪਰਿਵਾਰ ਵੱਲੋਂ ਪਾਣੀ ਦੀ
ਨਸ਼ਿਆਂ ਤੋਂ ਦੂਰ ਰਹਿ ਕੇ ਤਾਂ ਜੋ ਆਪਣੀ ਸਿਹਤ ਦਾ ਧਿਆਨ ਰੱਖੋ ਔਰ ਆਪਾਂ ਇਸ ਛਿੰਝ ਮੇਲੇ ਨੂੰ ਵੱਧ ਤੋਂ ਵੱਧ ਹੋਰ ਅੱਗੇ ਵਧਾਈਏ, ਕਿ ਉਹ ਸਭ ਦੇ ਸਹਿਯੋਗ ਨਾਲ ਹੀ ਮੇਲਾ ਹੋ ਰਿਹਾ ਹੈ। ਨੌਜਵਾਨ ਪੀੜ੍ਹੀ ਦੇ ਸਹਿਯੋਗ ਬਹੁਤ ਸੇਵਾਦਾਰ ਸਾਡੀ ਸੇਵਾ ਕਰ ਰਹੇ ਆ।
ਇਧਰ ਕੁਸ਼ਤੀ ਲੜਦੇ ਆ ਇਹ ਪਹਿਲਵਾਨ ਆ, ਇਹਦਾ ਇੱਕ ਜਿਹੜੀ ਲੱਤ ਕੱਟੀ ਗਈ ਸੀ ਤੇ ਉਹ ਸੁੱਖੇ ਮੂਸੇ ਵਾਲੀਏ ਨੇ ਜਿਹੜੀ ਲੱਤ ਲਵਾ ਕੇ ਦਿੱਤੀ ਆ। ਵੱਡਾ ਪ੍ਰਮੋਟਰ ਹੈ ਮਾ ਖੇਡ ਕਬੱਡੀ ਦਾ ਸੁੱਖਾ, ਆਹ ਗਰੀਸ ਵਾਲਾ, ਮੂਸੇਵਾਲ ਵਾਲਾ, ਕੇਵਲ ਨਾਲ ਵੱਡਾ ਪਿਆਰ ਹੈ।
ਇੰਝ ਹੈ ਜੀ, ਨਿਆਣਿਆਂ ਨੂੰ ਮੰਨ ਲਓ ਹਰ ਪੱਖੋਂ ਆਪਾਂ ਸਹੀ ਪਾਸੇ ਲਾਉਂਦੇ ਆ ਵੀ ਨਿਆਣੇ ਮੰਨ ਲਓ ਕਸਰਤ ਕਰਨ, ਸਿੱਧੇ ਰਾਹੇ ਪੈਣ, ਨਸ਼ਿਆਂ ਤੋਂ ਬਚਣ। ਇਸ ਕਰਕੇ ਨਿਆਣੇ ਨੂੰ ਸਾਰੇ ਇਸ ਪਾਸੇ ਲਾਉਂਦੇ ਆ ਜੀ। ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਨਸ਼ੇ ਛੱਡੋ, ਖੇਡਾਂ ਵੱਲ ਹੋਵੋ। ਅਸੀਂ ਜਿੰਮ ਬਣਾਇਆ, ਜਿੰਮ ਵਾਲੇ ਪਾਸੇ ਜਾਓ, ਛਿੰਝ ਵਾਲੇ ਪਾਸੇ ਜਾਓ, ਕਬੱਡੀ ਖੇਡੋ, ਜੋ ਮਰਜ਼ੀ ਕਰੋ, ਨਸ਼ਿਆਂ ਤੋਂ ਬਚੋ। ਨਸ਼ੇ ਵਾਲੇ ਵੀ ਚੱਕ ਕੇ ਧੱਕ ਦਿਆਂਗੇ ਅੰਦਰੋਂ। ਹੋਰ ਦੱਸੋ, ਕੋਈ ਨਸ਼ਾ ਨਹੀਂ ਵੇਚਣ ਦਿਆਂਗੇ ਪਿੰਡ 'ਚ। ਚਿੱਟੇ ਵਾਲੇ, ਭੰਗ ਵਾਲੇ, ਗੋਲੀਆਂ ਵਾਲੇ ਸਭ ਚੱਕ ਦਿਆਂਗੇ। ਇਸ ਕਰਕੇ ਅਸੀਂ ਜਿੰਮ ਵੀ ਬਣਾਇਆ, ਕਬੱਡੀ ਵੀ ਕਰਾਵਾਂਗੇ, ਆਹ ਗਰਾਊਂਡ ਦੇ ਵਿੱਚ ਖੇਡਾਂ ਹੁੰਦੀਆਂ ਸਭ ਕੁਝ ਕਰਾਵਾਂਗੇ। ਪਟਕੇ ਦੋ ਆ, ਪ੍ਰਿਤਪਾਲ ਫਗਵਾੜਾ, ਧਰਮਿੰਦਰ ਕੋਹਾਲੀ, ਦੂਜਾ ਆ ਗੁਰਜੰਟ ਮਾਵਾ, ਸ਼ੇਰਾ ਗੁੱਜਰ ਤੇ ਅਵਿਨਾਇਕ ਮਾਲੋ ਬਿਆਰਾ।
ਬਹੁਤ ਵੱਡਾ ਧੰਨਵਾਦ ਹੈ ਸੋਹਣ ਸਿੰਘ।
ਹਾਂ ਜੀ, ਇਹ ਪਟਕੇ ਦੀਆਂ ਬਾਕੀ 100 ਤੋਂ ਉੱਚੀ ਹੋ ਰਿਹਾ ਜੀ।
ਦੇਖੋ ਜੀ, ਜਿਹੜਾ ਛਿੰਝ ਮੇਲਾ ਅਸੀਂ ਕਰਾ ਰਹੇ ਹਾਂ ਨੌਜਵਾਨਾਂ ਨੂੰ ਸੇਧ ਦੇਣ ਵਾਸਤੇ, ਮੈਂ ਜਥੇਦਾਰ ਕੁਲਦੀਪ ਸਿੰਘ ਬਾਜਵਾ, ਸਾਰੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਲਈ ਛਿੰਝ ਮੇਲੇ 'ਚ ਵੱਧ ਤੋਂ ਵੱਧ ਹਿੱਸਾ ਲੈਣ ਆਉਣ। ਵੱਡੀਆਂ ਕੁਸ਼ਤੀਆਂ ਹੋ ਰਹੀਆਂ ਨੇ, ਸਮੂਹ ਨਗਰ ਨਿਵਾਸੀ ਇਕੱਠੇ ਹਨ। ਤੇ ਅਸੀਂ ਵੱਡੇ ਵੱਡੇ ਭਲਵਾਨ ਹਰ ਸਾਲ ਸੱਦਦੇ ਹਾਂ। ਨਸ਼ਿਆਂ ਤੋਂ ਅਸੀਂ ਬਹੁਤ ਹੀ, ਜਿੰਨੇ ਨਸ਼ਾ ਵੇਚਦੇ ਆ, ਉਹਨਾਂ ਦੇ ਪ੍ਰਤੀ ਵੀ ਕਹਿ ਰਹੇ ਹਾਂ। ਮੇਲਾ ਕਰਾ ਰਹੇ ਹਾਂ, ਲੋਕਾਂ ਨੂੰ ਵਧੀਆ ਚੰਗੀ ਸੇਧ ਲਈ ਦੇ ਰਹੇ ਹਾਂ, ਤਾਂ ਕਿ ਨੌਜਵਾਨ ਵਧੀਆ ਚੰਗੇ ਚੰਗੇ ਉੱਚੀਆਂ ਮੱਲਾਂ ਤੇ ਘੁਲ ਕੇ ਅੱਗੇ ਵਧਣ। ਨੌਜਵਾਨਾਂ ਪ੍ਰਤੀ ਅਸੀਂ ਬੜਾ, ਜਿਹੜੇ ਨਸ਼ਾ ਵੇਚਦੇ ਉਹਨਾਂ ਪ੍ਰਤੀ ਬੜਾ ਹੀ ਅਸੀਂ ਤਾਂ ਗੰਭੀਰਤਾ ਦੇ ਨਾਲ ਪੇਸ਼ ਆ ਰਹੇ ਹਾਂ, ਜਿਹੜੇ ਨਸ਼ਾ ਵੀ ਵੇਚ ਰਹੇ ਆ। ਤੇ ਨੌਜਵਾਨ ਉਤਸ਼ਾਹ ਹੋਣ। ਛਿੰਝ ਮੇਲਾ ਜਿਹੜਾ ਵੱਡੇ ਲੈਵਲ ਤੇ ਸਮੂਹ ਨਗਰ ਨਿਵਾਸੀਆਂ ਨੂੰ ਕਰਾਇਆ ਜਾਂਦਾ, ਹਰ ਸਾਲ ਵੱਡੇ ਲੈਵਲ ਦੀਆਂ ਕੁਸ਼ਤੀਆਂ ਕਰਾਈਆਂ ਜਾਂਦੀਆਂ ਤੇ ਵੱਡੇ ਵੱਡੇ ਮੱਲ ਆਉਂਦੇ ਆ ਤੇ ਵੱਡੇ ਵੱਡੇ ਇਨਾਮ ਦਿੰਦੇ ਆ।
ਸ਼ਹੀਦਾਂ ਦਾ ਦਿਲੋਂ ਧੰਨਵਾਦ ਹੈ। ਆਓ ਜਲਦੀ ਦੇ ਨਾਲ।
ਦੋ ਤੱਕ ਦਿੱਤਾ ਜਾਣਾ ਜੇਤੂ ਮੱਲ ਵਾਸਤੇ। ਕਰਮਦੀਪ ਜੀ, ਵੱਡੀਆਂ ਮੁਬਾਰਕਾਂ ਨੇ ਇਸ ਪਰਿਵਾਰ ਨੂੰ, ਇਹਨਾਂ ਵੱਲੋਂ ਬਹੁਤ ਸਾਰਾ ਪਿਆਰ। ਅੱਜ ਕਹਿੰਦੇ ਪਹਿਲੀ ਕੁਸ਼ਤੀ ਦਾ ਬੁਲਟ ਮੋਟਰਸਾਈਕਲ ਦਿੱਤਾ ਜਾਣਾ। ਹਰਪਾਲ ਜੱਜ ਜੀ ਪੁੱਜੇ ਆ, ਬਹੁਤ ਬਹੁਤ ਧੰਨਵਾਦ ਆ। ਵੱਡਾ ਚੈਨਲ ਆ, ਰਿਕਵਰੀ ਕਰ ਰਿਹਾ। ਜੀ ਆਇਆਂ ਨੂੰ। ਚੱਲਦੀਆਂ ਕੁਸ਼ਤੀਆਂ ਅਖਾੜਾ ਪਾਸ਼ਾ ਦੇ ਅੰਦਰ ਕਿ ਕਾਮਿਆਂ ਨੂੰ ਮਹਿੰਗੀਆਂ ਜ਼ਮੀਨਾਂ ਖਾ ਗਈਆਂ, ਡੱਬੀ ਵਾਲੀ ਚਾਦਰੇ ਨੂੰ ਜੀਨਾਂ ਖਾ ਗਈਆਂ, ਚਾਵਾਂ ਨਾਲ ਪਾਲੇ ਹੋਏ ਪੁੱਤ ਲਾਡਲੇ ਮਹਿੰਗੇ ਮੁੱਲ ਵਿਕੀਆਂ ਜ਼ਮੀਨਾਂ ਖਾ ਗਈਆਂ। ਮੁੱਖਾਂ ਵਿੱਚ ਹੋਣ ਕਤਲ ਕਲੀਆਂ, ਕਾਲੇ ਭੌਰਿਆਂ ਨੇ ਖਿੜਿਆ ਗੁਲਾਬ ਖਾ ਲਿਆ, ਲੋਹੇ ਨਾਲ ਖਾ ਕੇ ਬਣੇ ਸੰਦ ਜੱਟ ਨੂੰ, ਆਓ ਨਸ਼ਿਆਂ ਨੇ ਰੰਗਲਾ ਪੰਜਾਬ ਖਾ ਲਿਆ। ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਆ ਤੇ ਕਹਿੰਦੇ ਇੱਧਰ ਇਹ ਨਾ ਅੱਜ ਢੱਕ ਮਜਾਰੇ ਦੀ ਧਰਤੀ ਤੇ ਆਹ ਵੱਡਾ ਦੰਗਲ ਚੱਲਦਾ ਹੈ, ਵੱਡਾ ਦੰਗਲ ਚੱਲਦਾ। ਸਾਰੇ ਪੰਚਾਂ ਤੇ ਸਰਪੰਚਾਂ ਦਾ ਬਹੁਤ ਬਹੁਤ ਧੰਨਵਾਦ ਆ। ਮਨਜੀਤ ਸਿੰਘ ਬਾਜਵਾ, ਕੁਲਦੀਪ ਸਿੰਘ ਜੀ ਬਾਜਵਾ, ਬਿੱਟੂ ਸਰਪੰਚ, ਜ਼ਿੰਦਗੀ ਦਾ ਮਾਣ ਹੈ। ਗੋਲਡੀ ਲੱਖਪੁਰ, ਗੋਲਡੀ ਲੱਖਪੁਰ, ਪੰਮੀ ਪ੍ਰਾਪਰਟੀ ਡੀਲਰ, ਭਿੰਦਾ ਮਸਾਣਾ ਤੇ ਗੋਲਡੀ ਯੂਕੇ ਹੋਰਾਂ ਦਾ ਬਹੁਤ ਵੱਡਾ ਧੰਨਵਾਦ ਹੈ। ਯਾਰਾਂ ਦੇ ਯਾਰ ਮਨਜੀਤ ਸਿੰਘ ਜੀ ਸਰਪੰਚ ਜੀ ਹੋਰਾਂ ਦਾ ਧੰਨਵਾਦ। ਹਾਂਜੀ।
ਬੇਨਤੀ ਹੈ ਵੀ ਮਨਸੂਰ ਭਈਆ ਭੱਜ ਕੇ ਵਿੱਚ ਆਵੇ ਰੋਹਿਤ। ਬਈ ਜੈਲੀ ਅਪਰਾ ਤੇ ਕੇਵਲ ਮਸੀਹਾ, ਕੇਵਲ ਆ ਗਿਆ, ਜੈਲੀ ਅਪਰਾ ਚਲੋ ਵਿੱਚ।
ਜੈਲੀ ਤੇ ਕੇਵਲ ਮਸੀਹਾ।
ਇੱਕ ਮਿੰਟ ਦਿਓ ਜੀ। ਲਾਓ ਸਾਹਮਣੇ ਕਹਿੰਦੇ ਤੇ ਮੈਂ ਬੇਨਤੀ ਕਰਾਂ ਵਰਿੰਦਰ ਪਹਿਲਵਾਨ ਜੀ ਬਾਹਰੇਵਾਲ ਵਿੱਚ ਆਵੇ, ਇਹ 4 ਨੰਬਰ ਝੰਡੀ ਦੀ ਕੁਸ਼ਤੀ ਹੈ। ਦੋਨਾਂ ਮੁੰਡਿਆਂ ਲਈ ਤਾੜੀ ਮਾਰ ਦਿਓ, ਜਲਦੀ ਨਾਲ ਤਿਆਰੀ ਕਰ ਲਿਓ। ਇਹ ਪ੍ਰਬੰਧਕਾਂ ਵੱਲੋਂ ਕਹਿੰਦੇ ਕੁਸ਼ਤੀ ਚੁਣੀ ਗਈ ਹੈ, ਵਰਿੰਦਰ ਪਹਿਲਵਾਨ ਜੀ ਬਾਹਰੇਵਾਲ ਤੇ ਨਾਲ ਕਹਿੰਦੇ ਮਨਸੂਰਪੁਰੀਆ ਹੈ। ਇਹ ਜਲਦੀ ਨਾਲ ਤਿਆਰੀ ਕਰਕੇ ਵਿੱਚ ਆ ਜੇ। ਅੰਸ਼ੂ ਗੁਰਾਇਆ ਤੋਂ ਇੱਕ ਛੋਟਾ ਜਿਹਾ ਬੱਚਾ ਆਇਆ ਜਿਹਨੇ ਦੌੜ ਲਾ ਕੇ ਦਿਖਾ ਦੇਣੀ ਹੈ, ਉਹ ਵੀ ਆ ਜੇ। ਬਹੁਤ ਬਹੁਤ ਸਤਿਕਾਰ। ਇਧਰ ਸਾਡੇ ਬਾਬਾ ਜੀ ਉਹਨਾਂ ਦੇ ਵੱਲੋਂ ਜਿਹੜੀ ਅਪੀਲ ਬੇਨਤੀ ਪੁੱਜੀ ਹੈ ਕਿ ਕਿਸੇ ਵੀ ਵੀਰ ਨੇ ਛਿੰਝ ਮੇਲੇ 'ਚ ਇਨਾਮ ਦੇਣਾ ਤੇ ਇਹਨਾਂ ਨੂੰ ਪਹਿਲਾਂ ਦੱਸਿਆ ਜਾਵੇ ਹਰ ਸਾਲ ਦੀ ਤਰ੍ਹਾਂ, ਤੇ ਪਹਿਲਵਾਨ ਸਭ ਮਿਲ ਕੇ ਕਰਨਗੇ। ਤੇ ਬੇਨਤੀ ਹੈ ਵੀ ਪਹਿਲਵਾਨ ਬੇਨਤੀ ਉਹ ਭਗਤ ਮੰਡਲੀ ਨੂੰ ਤਕਰੀਬਨ ਸਾਲ ਤੋਂ ਪਹਿਲਾਂ ਛੱਡ ਕੇ 8 ਮਹੀਨੇ ਪਹਿਲਾਂ ਦੱਸ ਦਿਆ ਕਰੋ, ਫਿਰ ਪਹਿਲਵਾਨ ਕਰਨੇ ਜਿਹੜੇ ਸੌਖੇ ਹੋ ਜਾਂਦੇ ਆ। ਕਰਨ ਦੀ ਲੋੜ ਨਹੀਂ, ਹੁਣ ਪ੍ਰਤੀ ਤੇ ਆਪੇ ਸਾਡਾ ਪਤਾ ਲੱਗ ਜਾਇਆ ਕਰੂਗਾ।
ਢੱਕ ਮਜਾਰਾ ਜੋ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਕਰਾਇਆ ਜਾਂਦਾ। ਇਸ ਸਾਲ ਵੀ ਬਹੁਤ ਵੱਡੇ ਪੱਧਰ ਤੇ NRI ਵੀਰਾਂ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ, ਗੁੱਗਾ ਜਾਹਰ ਪੀਰ ਜੀ ਭਗਤ ਮੰਡਲੀ ਵੱਲੋਂ ਜਿਹੜਾ ਛਿੰਝ ਮੇਲਾ ਕਰਵਾਇਆ ਜਾ ਰਿਹਾ। ਇਹ ਜਿਹੜਾ ਛਿੰਝ ਮੇਲਾ ਹੈ, ਇਹ ਦੂਸਰੀ ਵਾਰ ਕਰਾਇਆ ਗਿਆ। ਪਹਿਲਾਂ ਮੀਂਹ ਬਹੁਤ ਜ਼ਿਆਦਾ ਪਿਆ, ਬਰਸਾਤ ਦੇ ਕਰਕੇ ਮੇਲਾ ਅੱਗੇ ਕਰਨਾ ਪਿਆ ਤੇ ਇਸ ਸਾਲ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਮੇਲਾ ਕਰਵਾਇਆ ਗਿਆ ਤੇ ਪਹਿਲਾਂ ਧਾਰਮਿਕ ਸਟੇਜ ਲੱਗੀ ਆ, ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਗਿਆ ਤੇ ਜਿਹੜੇ ਮੱਲ ਆ ਬਹੁਤ ਦੂਰੋਂ ਦੂਰੋਂ ਪਹੁੰਚੇ ਆ। ਤੇ ਢੱਕ ਮਜਾਰਾ ਜਿਹੜਾ ਪਿੰਡ ਆ, ਇੱਕ ਇਤਿਹਾਸਕ ਪਿੰਡ ਆ। ਕਾਫੀ ਸਮੇਂ ਤੋਂ ਜਦੋਂ ਤੋਂ ਯਾਨੀ ਬਜ਼ੁਰਗਾਂ ਵੱਲੋਂ ਇਹ ਛਿੰਝ ਕਰਵਾਈ ਜਾ ਰਹੀ ਆ ਤੇ ਅਸੀਂ ਛਿੰਝ ਮੇਲੇ ਦੀਆਂ ਆਈਆਂ ਸੰਗਤਾਂ ਨੂੰ ਵਧਾਈਆਂ ਦਿੰਦੇ ਆ, ਲੱਖ ਲੱਖ ਮੁਬਾਰਕਾਂ ਦਿੰਦੇ ਆ। ਤੇ ਇਸ ਦੇ ਨਾਲ ਹੀ ਅਸੀਂ ਤੁਹਾਡੇ ਚੈਨਲ ਦਾ ਵੀ ਧੰਨਵਾਦ ਕਰਦੇ ਆ ਤੇ ਆਈਆਂ ਸੰਗਤਾਂ ਨੂੰ ਵੀ ਜੀ ਆਇਆਂ ਆਖਦੇ ਆ। ਤੇ ਸਾਡੇ ਵਿੱਚ ਥੋੜ੍ਹੇ ਸਮੇਂ ਬਾਅਦ ਪ੍ਰਿੰਸੀਪਲ ਜੀ ਆਮ ਆਦਮੀ ਪਾਰਟੀ ਤੋਂ ਪਹੁੰਚ ਰਹੇ ਆ ਤੇ ਹੋਰ ਵੀ ਜਿਹੜਾ ਪ੍ਰਸ਼ਾਸਨ ਆ, DSP ਸਾਹਿਬ ਵੀ, SSP ਸਾਹਿਬ ਵੀ ਪਹੁੰਚ ਰਹੇ ਆ, ਅਸੀਂ ਉਹਨਾਂ ਦੇ ਵੀ ਜੀ ਆਇਆਂ ਨੂੰ ਆਖਦੇ ਆ। ਅਸੀਂ ਆਪਣੇ ਅੰਬੇਦਕਰ ਪ੍ਰੈਸ ਕਲੱਬ ਵੱਲੋਂ ਵੀ ਸਾਰੇ ਸੱਜਣਾਂ ਦਾ ਜੀ ਆਇਆਂ ਨੂੰ ਆਖਦੇ ਆ। ਜੈ ਭੀਮ, ਜੈ ਭਾਰਤ। ਜਿਹੜਾ ਸ਼ਹੀਦ ਸਰਦਾਰ ਤੇ ਉਹਨਾਂ ਦੇ ਨਾਲ ਜਿਹੜੇ ਅਸੀਂ ਮੈਡਮ ਜੱਸੀ ਸੀਗੀ ਤੇ ਹੁਣ ਅਸੀਂ ਉਹਨਾਂ ਦੇ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ, ਕਿਉਂਕਿ ਜਿਹੜੀ ਦੁਆਬੇ ਦੀ ਧਰਤੀ ਆ, ਇਹ ਮੱਲਾਂ ਭਲਵਾਨਾਂ ਦੀ ਧਰਤੀ ਆ। ਸਾਡਾ ਜਿਹੜਾ ਪਿੰਡ ਹੈ, ਪਿੰਡ ਢੱਕ ਮਜਾਰਾ, ਕਾਫੀ ਇੱਥੋਂ ਦੇ ਪਹਿਲਾਂ ਵੀ ਮੱਲ ਜਿਹੜੇ ਹੋਏ ਆ, ਭਲਵਾਨ ਹੋਏ ਆ, ਤੇ ਕਾਫੀ ਜਿਹੜੇ ਇੱਥੋਂ ਦੇ ਭਲਵਾਨ ਆ, ਵਿਦੇਸ਼ਾਂ ਵਿੱਚ ਵੀ ਰਹਿੰਦੇ ਆ। ਇਸ ਪਿੰਡ ਦੇ ਜਿਹੜੇ ਖਿਡਾਰੀ ਪਲੇਅਰ ਆ, ਤੇ ਬੱਚਿਆਂ ਨੂੰ ਸਿੱਖਣ ਵਾਸਤੇ ਬਹੁਤ ਕੁਝ ਮਿਲਦਾ। ਜਿਹੜੇ ਛਿੰਝ ਮੇਲੇ ਆ, ਇਹ ਬੱਚਿਆਂ ਨੂੰ, ਨੌਜਵਾਨਾਂ ਨੂੰ ਨਸ਼ੇ ਤੋਂ ਵੀ ਦੂਰ ਲੈ ਜਾਂਦੇ ਆ। ਤੇ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਆਲੇ ਦੁਆਲੇ ਸੰਗਤ ਆ ਜੀ। ਸੰਗਤਾਂ ਦੇ ਵਿੱਚ ਤੁਸੀਂ ਦੇਖ ਲਓ, ਇੰਨੀ ਗਰਮੀ ਦੇ ਬਾਵਜੂਦ ਵੀ ਜਿਹੜੇ ਦਰਸ਼ਕ ਆ, ਬਹੁਤ ਦੂਰੋਂ ਦੂਰੋਂ ਆਏ ਆ ਤੇ ਬੱਚਿਆਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ ਤੇ ਭਲਵਾਨ ਵੀ ਬਹੁਤ ਦੂਰੋਂ ਦੂਰੋਂ ਆਏ ਆ ਤੇ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਆ ਵੀ ਜੋ ਛਿੰਝ ਮੇਲਾ ਕਰਵਾਇਆ ਜਾ ਰਿਹਾ। ਉਹ ਸਿਆਣੇ ਬਜ਼ੁਰਗਾਂ ਦੇ ਉਸ ਹਿਸਾਬ ਨਾਲ ਹੁਣ ਜਿਹੜਾ ਛਿੰਝ ਮੇਲਾ ਹਾਈ ਲੈਵਲ ਦੇ ਛਿੰਝ ਮੇਲੇ ਹੁੰਦੇ ਆ ਤੇ ਇਨਾਮ ਬਹੁਤ ਵੱਡੇ ਵੱਡੇ ਦਿੱਤੇ ਜਾਂਦੇ ਆ। ਜਿਹੜਾ ਹੁਣ ਬੁਲਟ ਮੋਟਰਸਾਈਕਲ ਆ, ਸਪਲੈਂਡਰ ਆ ਤੇ ਹੋਰ ਸੋਨੇ ਦੇ ਕੜੇ ਆ, ਮੁੰਦੀਆਂ ਆ ਤੇ ਨਗਦ ਰਾਸ਼ੀ ਬਹੁਤ ਵੱਡੀ ਆ। ਛਿੰਝ ਮੇਲਾ ਦਿਨੋਂ ਦਿਨ ਬਹੁਤ ਵੱਡੇ ਪੱਧਰ ਤੇ ਜਾ ਰਿਹਾ ਤੇ ਬਹੁਤ ਵੱਡੇ ਵੱਡੇ ਭਲਵਾਨ ਜਿਹੜੇ ਆ, ਉਹ ਇਸ ਛਿੰਝ ਮੇਲੇ ਵਿੱਚ ਹਾਜ਼ਰੀ ਲਵਾ ਰਹੇ ਆ। ਤੁਸੀਂ ਖੁਦ ਦੇਖ ਰਹੇ ਆ ਵੀ ਕਿਵੇਂ ਭਲਵਾਨ ਬਹੁਤ ਦੂਰੋਂ ਦੂਰੋਂ ਨਾਮੀ ਗ੍ਰਾਮੀ ਪਹਿਲਵਾਨ ਜਿਹੜੇ ਆ, ਜਿਵੇਂ ਆਪਾਂ ਪ੍ਰਿਤਪਾਲ ਫਗਵਾੜਾ, ਧਰਮਿੰਦਰ ਪਹਾੜੀ ਤੇ ਹੋਰ ਵੀ ਬਹੁਤ ਇਹੋ ਜਿਹੇ ਜਿਹੜੇ ਭਲਵਾਨ ਆ, ਉਹ ਇਸ ਛਿੰਝ ਮੇਲੇ ਵਿੱਚ ਹਿੱਸਾ ਲੈ ਰਹੇ ਆ। ਛੱਡੋ ਤੇ ਖੇਡਾਂ ਨਾਲ, ਜਿੱਦਾਂ ਕੁਸ਼ਤੀ ਆ, ਭਲਵਾਨੀ ਆ, ਇਹਦੇ ਨਾਲ ਜੁੜੋ। ਜਿਹੜੇ ਖੇਡਾਂ ਆ, ਇਹ ਇੱਕ ਨਵਾਂ ਜ਼ਿੰਦਗੀ ਜੀਵਨ ਦਿੰਦੀਆਂ ਤੇ ਬਹੁਤ ਵਧੀਆ ਇਹ ਉਪਰਾਲਾ ਆ ਵੀ ਪਿੰਡ ਪਿੰਡ ਵਿੱਚ ਛਿੰਝ ਮੇਲੇ ਕਰਵਾਉਣੇ ਚਾਹੀਦੇ, ਟੂਰਨਾਮੈਂਟ ਕਰਵਾਉਣੇ ਚਾਹੀਦੇ ਆ, ਤਾਂ ਜੋ ਨੌਜਵਾਨ ਜਿਹੜੀ ਪੀੜ੍ਹੀ ਆ, ਉਹ ਵਧੀਆ ਤਰੀਕੇ ਨਾਲ ਖੇਡਾਂ ਨਾਲ ਜੁੜ ਸਕੇ, ਨਸ਼ਿਆਂ ਤੋਂ ਦੂਰ ਹੋ ਸਕੇ।
ਧੰਨਵਾਦ ਆ ਜੋ ਕਿ ਆਪਣੇ ਕੀਮਤੀ ਕੰਮ ਧੰਦਿਆਂ ਨੂੰ ਛੱਡਦੇ ਹੋਏ ਸਾਡੇ ਅੱਜ ਦੇ ਛਿੰਝ ਮੇਲੇ ਵਿੱਚ ਸ਼ਾਮਲ ਹੋਏ ਹਨ। ਸੋ ਮੈਂ ਦਰਸ਼ਕ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਜਿੱਥੇ ਵੀ ਜਗ੍ਹਾ ਮਿਲਦੀ ਹੈ, ਬੈਠ ਕੇ ਛਿੰਝ ਮੇਲੇ ਦਾ ਆਨੰਦ ਮਾਣੋ। ਔਰ ਭਲਵਾਨ ਵੀਰਾਂ ਨੂੰ ਬੇਨਤੀ ਹੈ, ਜਿਹਨੂੰ ਜਿਹਨੂੰ ਪਰਚੀ ਮਿਲਦੀ ਹੈ, ਉਹ ਫੜ ਦੇ ਵਿੱਚ ਆ ਜਾਵੇ, ਫਾਲਤੂ ਬੰਦਾ ਫੜ 'ਚ ਨਾ ਆਵੇ।
ਹਾਂਜੀ, ਬੇਨਤੀ ਆ ਪ੍ਰਬੰਧਕ ਕਮੇਟੀ ਵੱਲੋਂ ਵੀ ਅਖਾੜਾ ਕਲੀਅਰ ਰੱਖੋ, ਬੜੀ ਮਿਹਰਬਾਨੀ ਹੋਊਗੀ। ਪਲੀਜ਼ ਕਿਰਪਾ ਕਰਕੇ ਜਿਨ੍ਹਾਂ ਦਾ ਨਹੀਂ ਕੋਈ ਕੰਮ ਅਖਾੜੇ ਦੇ ਵਿੱਚ, ਉਹ ਪਲੀਜ਼ ਬਾਹਰ ਬੈਠ ਕੇ ਕੁਰਸੀਆਂ ਤੇ ਆਪਾਂ ਆਨੰਦ ਮਾਣੀਏ। ਲਓ, ਇੱਕ ਬੁਲਟ, ਦੋ ਸਪਲੈਂਡਰ ਕੌਣ ਲੈ ਕੇ ਜਾਂਦਾ? ਇਹ ਅੱਜ ਢੱਕ ਮਜਾਰੇ ਦੀ ਧਰਤੀ ਤੇ ਪੂਰੀ ਧੱਕ ਪੈਣੀ ਆ। ਲਓ ਕਹਿੰਦੇ 20 ਅਗਸਤ ਦਾ ਵੱਡਾ ਦਿਨ ਆ ਤੇ ਇਹਦਾ ਮਹਾਨ ਮੰਨਿਆ ਜਾਵੇਗਾ।
ਹਾਂਜੀ, ਜਮਾਤ ਅਲੀ ਤੇ ਰਾਹੁਲ ਨਕੋਦਰ, ਆ ਲਓ ਰਾਹੁਲ। ਭਾਈ ਲੈ ਘੋਸਲਾ ਕੌਣ ਵਿੱਚ ਆ ਭੱਜ ਕੇ, ਸ਼ਾਬਾਸ਼। ਸੋਨੂ ਪਹਿਲਵਾਨ ਜੀ ਫਾਂਵੜਾ, ਡਿੰਪੀ ਰੁੜਕਾ, ਅਗਲੀ ਕੁਸ਼ਤੀ ਵਾਲੇ ਮੱਲ ਵਿੱਚ ਆਓ।
ਬਾਜਵਾ, ਉਹਨਾਂ ਦੇ ਦੋਹਤੇ ਸਾਹਿਬ ਸੋਨੀ ਤੇ ਬੌਬੀ, ਉਹਨਾਂ ਵੱਲੋਂ ਵੀ ਵੱਡਾ ਪਿਆਰ ਇਸ ਛਿੰਝ ਵਾਸਤੇ ਪੁੱਜਦਾ ਹੋਇਆ। ਸੋਨੀ ਤੇ ਬੌਬੀ ਦਾ ਧੰਨਵਾਦ ਹੈ। ਅਜੀਤ ਸਿੰਘ ਬਾਜਵਾ, ਉਹਨਾਂ ਦੇ ਦੋਹਤੇ ਸਾਹਿਬ, ਉਹ ਸਾਹਮਣੇ ਖੜਾ।
ਭੱਜ ਕੇ ਵਿੱਚ ਰੋਹਿਤ, ਆ ਜੋੜੀ ਦੇ ਲਈ ਪੰਜ ਭੱਜ ਕੇ ਵਿੱਚ ਆਵੇ।
ਬੱਸ ਸੌਂਪਾਂ ਵਾਲੀ ਕੱਢਣੀ ਆ, ਗੱਡੀ ਜਿਹੜੀਆਂ ਰਸਤੇ ਵਿੱਚ ਗੱਡੀਆਂ ਲੱਗੀਆਂ। ਇਧਰ ਕੁਸ਼ਤੀ ਲੜਦੇ ਆ ਇਹ ਪਹਿਲਵਾਨ, ਇਹਦਾ ਇੱਕ ਜਿਹੜੀ ਲੱਤ ਕੱਟੀ ਗਈ ਸੀ ਤੇ ਉਹ ਸੁੱਖੇ ਮੂਸੇ ਵਾਲੀਏ ਨੇ ਜਿਹੜੀ ਲੱਤ ਲਵਾ ਕੇ ਦਿੱਤੀ ਆ। ਵੱਡਾ ਪ੍ਰਮੋਟਰ ਹੈ ਮਾਂ ਖੇਡ ਕਬੱਡੀ ਦਾ ਸੁੱਖਾ, ਆਹ ਗਰੀਸ ਵਾਲਾ, ਮੂਸੇਵਾਲ ਵਾਲਾ, ਕੇਵਲ ਨਾਲ ਵੱਡਾ ਪਿਆਰ ਹੈ। ਲਓ, ਬੱਚਾ ਆਇਆ ਹੈਂਡੀਕੈਪ ਦਾ, ਇਹਨੇ ਵੀ ਇੱਕ ਗੋਗਲ ਮਾਲੋ ਮਜਾਰਾ ਨਾਲ ਕਿਹਦੀ ਕੁਸ਼ਤੀ ਹੈ ਜੀ? ਆ ਨਾ ਬੋਲਿਓ।
ਹਾਂਜੀ, ਬਬਲੂ ਚੱਕ ਦਾ ਸਿਰ ਸਰਦਾਰ ਬਬਲੂ ਘੋਗੜ ਪਹਿਲਵਾਨ ਜੀ ਮਾਲੋ ਮਜਾਰਾ ਨਹੀਂ ਹੈ ਜੀ। ਕਰਾਓ ਕੁਸ਼ਤੀ ਪੁੱਛੋ ਤਾਂ ਭਾਜੀ।
ਕਰਮਦੀਪ ਜੀ, ਆ ਬੋਲਿਓ ਮੁੰਡੇ ਹੈਂਡੀਕੈਪ।
ਹਾਂਜੀ, ਸਲਮਾਨ ਪਹਿਲਵਾਨ ਜੀ ਜਲੰਧਰ, ਦੀਪਾ ਪਹਿਲਵਾਨ ਜੀ ਨੂਰਮਹਿਲ।
ਹਾਂਜੀ। ਲਓ, ਮਨੀ ਹੈ, ਇੱਕ ਪੈਰ ਜਿਹੜਾ ਕੱਟਿਆ ਹੋਇਆ ਤੇ ਇੱਕ ਪੈਰ ਤੇ ਭੱਜ ਕੇ ਦਿਖਾਉਣਾ। ਭੱਜ ਲਾ ਵੀ ਪੁੱਤਰਾ, ਲੋ ਪਿਆਰ ਸਤਿਕਾਰ ਜ਼ਰੂਰ ਦੇ ਦਿਓ। ਧੰਨਵਾਦ।
ਚਲੋ ਜੀ। ਸਰਦਾਰ ਗੁਰਚਰਨ ਸਿੰਘ ਜੀ ਲੰਬੜਦਾਰ ਸਾਹਿਬ ਸਾਡੇ ਦਰਮਿਆਨ ਪੁੱਜੇ ਆ। ਸਾਨੂੰ ਕਹਿੰਦੇ ਇੱਕ ਵਾਰ ਅਖਾੜੇ ਦੀ ਸਲਾਮੀ ਦੇਵੇ। ਆਹ ਮੱਲ ਦੇ ਕਹਿੰਦੇ ਪਰਮਿੰਦਰ ਦੇ ਨਾਲ, ਕਮਲ ਦੇ ਨਾਲ, ਤੇ ਮਨਜੀਤ ਲਈ ਤਾੜੀਆਂ ਮਾਰ ਕੇ ਆਪਣੇ ਸਮੇਂ ਦਾ ਰੁਸਤਮ ਮੱਲ। ਇਹ ਵੀ ਸ਼ਮੀ ਪਹਿਲਵਾਨ ਜੀ ਦੇ ਅਖਾੜੇ ਦੀ ਸਲਾਮੀ, ਪਤਾ ਲੱਗੇ ਵੀ ਸਾਡੇ ਦਰਮਿਆਨ ਅੱਜ ਦੇ ਟਾਈਮ ਦਾ ਇਹ ਵੀ ਮੱਲ ਸਿਰਾ, ਇਸ ਮੱਲ ਵੱਲ ਕੀਤਾ ਜਾ ਰਿਹਾ ਸਾਡੇ ਦਰਮਿਆਨ। ਸ਼ਮੀ ਪਹਿਲਵਾਨ ਜੀ ਫਗਵਾੜਾ ਪੁੱਜੇ।
ਬਹੁਤ ਬਹੁਤ ਧੰਨਵਾਦ ਹੈ ਮਨਜੀਤ ਮਲਕ ਤੇ ਸ਼ਮੀ ਫਗਵਾੜਾ, ਜੱਸਾ ਪੱਟੀ ਫਗਵਾੜਾ।
ਕੁਸ਼ਤੀਆਂ ਬਹੁਤ ਟੌਪ ਦੀਆਂ ਨੇ, ਛੋਟੀ ਜਿਹੀ ਪਤਾ ਥੋੜ੍ਹਾ ਜਿਹਾ ਰਸ਼ ਆਪਾਂ ਕੱਢ ਕੇ ਫਿਰ ਆਪਾਂ ਡਿਲੇ ਹੋ ਜਾਣਾ ਸਾਰਾ ਕੁਝ। ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ। ਇੱਥੇ ਸਰਦਾਰ ਬਿਸ਼ਨਪਾਲ ਜੀ ਸਾਡੇ ਸਰਪੰਚ ਸਾਹਿਬ, ਸਾਨੂੰ ਹੰਸਰਾਜ ਉਹਨਾਂ ਦੇ ਪਰਿਵਾਰ ਵੱਲੋਂ ਬੁਲਟ ਮੋਟਰਸਾਈਕਲ ਹੈ, ਸਵਰਗਵਾਸੀ ਸੋਹਣ ਸਿੰਘ ਤੇ ਉਹਨਾਂ ਦੇ ਪਰਿਵਾਰ ਵੱਲੋਂ ਸਪਲੈਂਡਰ ਮੋਟਰਸਾਈਕਲ ਹੈ ਤੇ ਜਤਿੰਦਰ ਸਿੰਘ ਸੁਪੁੱਤਰ ਨਰਿੰਦਰ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਇਹ ਦੂਸਰਾ ਸਪਲੈਂਡਰ ਮੋਟਰਸਾਈਕਲ ਦਿੱਤਾ ਗਿਆ। ਬਹੁਤ ਬਹੁਤ ਸਤਿਕਾਰ ਤੇ
ਇਹਨਾਂ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ। ਉਧਰ ਸਾਡੇ ਸਤਿਕਾਰਯੋਗ ਪੂਰੀ ਭਗਤ ਮੰਡਲੀ ਦਾ ਵੀ ਧੰਨਵਾਦ ਹੈ। ਬਿਸ਼ਨਪਾਲ ਸਰਪੰਚ ਸਾਹਿਬ ਸਨ ਆਫ ਹੰਸਰਾਜ ਜੀ ਹੁਣਾਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਕਹਿੰਦੇ ਵੀ ਬੁਲਟ ਮੋਟਰਸਾਈਕਲ ਦਿੱਤਾ ਜਾਣਾ। ਧੰਨਵਾਦ ਆਖਿਆ ਜਾ ਰਿਹਾ ਸਰਗੀਏ ਸੋਹਣ ਸਿੰਘ ਦੇ ਪਰਿਵਾਰ ਵੱਲੋਂ ਸਪਲੈਂਡਰ ਤੇ।
ਚੱਲ ਕੇ ਬਾਕੀ ਵਾਲੇ ਕੁਛ ਨਹੀਂ ਬੋਲਣਾ।
ਪਰਮਜੀਤ ਰਾਮ, ਜਗਤਾਰ ਸਿੰਘ, ਗੁਰਦੇਵ ਸਿੰਘ, ਬਲਵੀਰ ਸਿੰਘ, ਪਿਆਰਾ ਸਿੰਘ, ਗੁਰਦੀਪ ਸਿੰਘ, ਜਰਨੈਲ ਸਿੰਘ, ਕੁਲਵੰਤ ਰਾਮ ਤੇ ਗੋਬਿੰਦ ਰਾਮ।
ਨਾਲ ਸਾਡੇ ਇਸ ਇਲਾਕੇ ਦੀ ਸ਼ਖਸੀਅਤ ਆਖਾਂਗੇ ਤੇ ਮੈਂ ਬੇਨਤੀ ਕਰਾਂ ਵੀ ਆਓ ਪ੍ਰਿੰਸੀਪਲ ਸਾਹਿਬ ਉਹਨਾਂ ਨੂੰ ਬੇਨਤੀ, ਜਿਹਦੇ ਵਿੱਚ ਸਰਦਾਰ ਕੁਲਦੀਪ ਸਿੰਘ ਜੀ ਬਾਜਵਾ ਸਾਹਿਬ ਔਰ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ, ਇਹਨਾਂ ਦੇ ਨਾਲ ਸਰਦਾਰ ਬਲਵਿੰਦਰ।